ਇਕ ਵਾਕ ਮੈਨੂੰ ਯਾਦ ਆਇਆ ਔਰੰਗਜ਼ੇਬ ਦੇ ਅਹਿਲਕਾਰਾਂ ਨੇ ਭੰਗੂਰ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਐਸਾ ਅਖਿਆਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਹਮਦਰਦੀ ਵੀ ਰੱਖਦੇ ਸਨ ਔਰ ਗੁਰੂ ਗੋਬਿੰਦ ਸਿੰਘ ਜੀ ਤੋਂ ਪ੍ਰਭਾਵਿਤ ਵੀ ਸਨ ਮਹਾਰਾਜ ਜੇ ਤੁਸੀਂ ਆਖੋ ਤੁਹਾਡੀ ਸੁਲਾਹ ਕਰਾ ਲਈਏ ਵਿਚਾਰ ਇਹ ਗੱਲ ਅੱਗੇ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਪਾਦਸ਼ਾਹ ਕਹਿਣ ਲੱਗੇ ਸੁਲਾਹ ਦੀ ਕੋਈ ਕੀਮਤ ਕਿ ਕੋਈ ਸੁਲਾ ਉਦੋਂ ਹੁੰਦੀ ਹੈ ਜਦ ਦੋਨੇ ਪਾਸੇ ਤੋਂ ਕੋਈ ਕੀਮਤ ਨਾ ਚੁਕਾਈ ਜਾਵੇ। ਐਲਕਾਰ ਕਹਿਣ ਲੱਗੇ ਮਹਾਰਾਜ ਕੁਝ ਸ਼ਰਤ ਤੇ ਹੈ ਸੁਲਾ ਦੇ ਕਿ ਤੁਸੀਂ ਹਾਰ ਮੰਨ ਲਓ ਆਪਾਂ ਸੁਲਾ ਕਰਾ ਦਿੰਨੇ। ਸਾਬ ਕਹਿਣ ਲੱਗੇ ਇਹ ਨਹੀਂ ਹੋ ਸਕਦਾ। ਤੇ ਪਤਾ ਐਲਕਾਰ ਕੀ ਕਹਿੰਦਨ ਹਾਰ ਤੇ ਤੁਹਾਡੀ ਹੋ ਗਈ ਹੈ। ਕਿਲੇ ਤੁਹਾਡੇ ਟਹਡੇਰੀ ਹੋ ਗਏ ਨੇ। ਇਹ ਤਾਂ ਤੁਹਾਡਾ ਸ਼ਹੀਦ ਹੋ ਗਿਆ ਚਾਰੇ ਬੱਚੇ ਤੁਹਾਡੇ ਮਾਰੇ ਜਾ ਚੁੱਕੇ ਨੇ ਪਰਿਵਾਰ ਤੁਹਾਡਾ ਵਿਛੜ ਗਿਆ ਸਿੰਘ ਸਾਰੇ ਮਾਰੇ ਜਾ ਚੁੱਕੇ ਨੇ ਔਰ ਤੁਹਾਡੇ ਕੋਲ ਗੁਜ਼ਰ ਬਸਰ ਲਈ ਧੰਨ ਵੀ ਨਹੀਂ ਹੈ ਤੁਹਾਡੀ ਜੇਬ ਵੀ ਖਾਲੀ ਤੁਹਾਡੇ ਕੋਲ ਤਾਂ ਘੋੜਾ ਵੀ ਨਹੀਂ ਰਿਹਾ ਤੁਹਾਡੇ ਕੋਲ ਤਾਂ ਕੁਝ ਵੀ ਨਹੀਂ ਰਿਹਾ ਇਹ ਸਾਰੀਆਂ ਨਿਸ਼ਾਨੀਆਂ ਹਾਰ ਦੀਆਂ ਨੇ ਤੁਸੀਂ ਇੱਕ ਸੰਤ ਹੋ ਤੁਸੀਂ ਵਲੀ ਅੱਲਾਹ ਹੋ ਤੁਸੀਂ ਪੀਰੋ ਤੇ ਸੰਤ ਦਾ ਤੇ ਕੰਮ ਹੈ ਸਚਾਈ ਕਬੂਲ ਕਰ ਲਵੇ ਤੇ ਸਚਾਈ ਇਹ ਹੈ ਤੁਹਾਡੀ ਹਾਰ ਹੋ ਗਈ ਹੈ ਤੁਹਾਡੇ ਕੋਲ ਕੁਝ ਵੀ ਨਹੀਂ ਰਿਹਾ ਸ ਆਹ ਕਹਿੰਦੇ ਨੇ ਇਹ ਬਿਲਕੁਲ ਨਾ ਅਖੋ ਕਿ ਮੇਰੇ ਕੋਲ ਕੁਝ ਵੀ ਨਹੀਂ ਮੇਰੇ ਕੋਲ ਕੁਝ ਹੈ ਕੀ ਹੈ ਇਸ ਸ੍ਰੀ ਮੁਖਵਾਕ ਪਾਦਸ਼ਾਹੀ ਦਸਵੀਂ ਜ਼ਫਰਨਾਮਾ صاحب سب کہ نہ سازو نہ بازو نہ فوجو نہ فرش میرے کل فوج نہیں ہے مند میرے کل شستر بھی نہیں قبول کرد میرے کل دھن سمپدا بھی نہیں میں قبول کردہ اور میرے کلے بھی ٹہڈیری ہو گئے اے بھی میں میرا پروار بھی بچھڑ گیا تے شہید ہو گیا مند ایک قبول کردہ لیکن یہ قبول کرنے بالکل میں تیار نہیں کہ میرے کچھ نہیں میرے پھر بھی کچھ ہے کی ہے نہ سازو نہ بازو نہ فوجو نہ فرش خدا بند بخشن ایشو ارش خدا دی یاد میرے گول ہے پرماتما دی یاد میرے گول ہے ਜਿਤਨੇ ਚਿਰ ਤੱਕ ਉਹ ਮੇਰੇ ਦਿਲ ਦੇ ਚ ਬੈਠਾ ਮੇਰੀ ਦਿਲ ਦੀ ਸੇਜਾ ਤੇ ਬੈਠਾ ਹੈ ਮੈਂ ਹਾਰ ਮੰਨ ਲਵਾਂ ਤੇ ਖੁਦਾ ਦੀ ਹਾਰ ਹੋਵੇਗੀ। ਪਰ ਉਹ ਵੀ ਇੱਕ ਜ਼ਾਲਮ ਦੇ ਕੋ ਹਾਰ ਮੰਨ ਲਵਾਂ ਤੇ ਜ਼ਾਲਮ ਵੀ ਜਿੱਤ ਹੋ ਜਾਏਗੀ। ਮੈਂ ਐਸਾ ਨਹੀਂ ਕਰ ਸਕਦਾ। ਐਲਕਾਰਾਂ ਨੇ ਜਿਹੜੀ ਗੱਲ ਕਹੀ ਉਹ ਮੁਖਤਸਰ ਮੈਂ ਅਰਜ਼ ਕਰਾਂ ਇਤਿਹਾਸ ਦੇ ਪੰਨੇ ਇਹ ਸਾਰੇ ਲਮਕਾ ਕੇ ਨਾ ਬਿਆਨ ਕਰਾਂ। ਮਹਾਰਾਜ ਤੁਸੀਂ ਸੰਤ ਹੋ, ولی اللہ। ਸਚਾਈ ਕਬੂਲ ਕਰਨ ਦੇ ਸੰਕੋਚ ਨਾ ਕਰੋ ਕਬੂਲ ਕਰ ਲੋ ਅਸੀਂ ਸਹੂਲਤ ਰਾ ਦੇ ਦਿੰਦੇ ਤੁਸੀਂ ਪ੍ਰਮਾਨ ਕਰ ਲੋ ਹਾਰ ਤੁਹਾਡੀ ਹੋ ਗਈ ਹੈ ਤਬਾਈ ਤੁਹਾਡੀ ਹੋ ਗਈ ਹੈ ਬਰਬਾਦੀ ਤੁਹਾਡੀ ਹੋ ਗਈ ਕੋਈ ਕਿਲਾ ਤੁਹਾਡਾ ਰਹਿਣ ਨਹੀਂ ਦਿੱਤਾ ਗਿਆ ਸਭ ਡਾ ਦਿੱਤੇ ਗਏ तमाम ਚੋਟੀ ਦੇ ਸਿੰਘ ਤੁਹਾਡੇ ਮਾਰ ਦਿੱਤੇ ਗਏ ਕਿ ਸਿੰਘਾਂ ਦੀ ਗੱਲ ਇੱਕ ਪਾਸੇ ਤੁਹਾਡਾ ਪਿਤਾ ਸ਼ਹੀਦ ਤੁਹਾਡੇ ਬੱਚੇ ਵੀ ਮਾਰ ਦਿੱਤੇ ਗਏ تن سمبدا تھوڑی ساری لٹی جا چکی ہے تھوڑے کو اپنے گزارے لئے کچھ چار کو بھی نہیں رہی یہ ہے تو بہتر ہے آپ ہار تسلیم کر لو اہلکار نے جد کیا مہاراج آپ ید کرو کچھ بھی کرو اسی اس کچھ اِسی اسی کہ ਪਰ ਇਤਨੀ ਸਚਾਈ ਤੇ ਕਬੂਲ ਕਰ ਲੋ ਕਿ ਸਭ ਕੁਝ ਤਬਾਹ ਹੋ ਗਿਆ ਜੇ ਤੋ ਹੋ ਗਿਆ ਤੇ ਫਿਰ ਤੁਸੀਂ ਸੰਤ ਹੋ ਤੇ ਇਤਨੀ ਵੱਡੀ ਸਚਾਈ ਨੂੰ ਕਬੂਲ ਕਰਨ ਤੋਂ ਇਨਕਾਰ ਸਾਹਿਬ ਕਬੂਲ ਦੇਣਾ ਬੜਾ ਨਿਰਾਲਾ ਢੰਗ ਸੰਗ ਬਦਗੋ ਘਰ ਅਗਰ ਕਾਸਾ ਹੈ ਜ਼ਰੀ ਸ਼ਿਕੰਦਰ ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜਿਤਨੀ ਰਚਨਾ ਵਿਖਮ ਹੈ ਸੰਸਕ੍ਰਿਤ ਅਰਬੀ ਫਾਰਸੀ ਦਾ ਸੰਗਮ ਹੈ ਮਿਸ਼ਰਨ ਹੈ ਔਰ ਇਹ ਤਿੰਨ ਹੀ ਭਾਸ਼ਾਵਾਂ ਵਿਖੜੀਆਂ ਨੇ ਸੰਸਕ੍ਰਿਤ ਅਰਬੀ ਔਰ ਪਰਸ਼ੀਅਨ ਔਰੰਗਜ਼ੇਬ ਅਰਬੀ ਫਾਰਸੀ ਸਮਝਦਾ ਸੀ ਇਸ ਵਾਸਤੇ ਜ਼ਫਰਨਾਮਾ ਸਾਰਾ ਪਰਸ਼ੀਅਨ ਦੇ ਚ ਹੈ ਸੰਗ ਬਦਗੋ ਗਰ ਅਗਰ ਕਾਸਾ ਹੈ ਜ਼ਰੀ ਸ਼ਿਕੰਦ ਅਗਰ ਬਦ ਕਲਾਮ ਬੰਦਾ ਦੁਸ਼ਟ ਬੰਦਾ ਪੱਥਰ ਚੁੱਕ ਕੇ ਸੋਨੇ ਦੇ ਕਾਸੇ ਨੂੰ ਤੋੜਨ ਦੀ ਕੋਸ਼ਿਸ਼ ਕਰੇ ਮਹਾਰਾਜ ਜੀ ਮੈਂ ਮੰਨਦਾ ਹਾਂ ਸੋਨੇ ਦਾ ਪਿਆਲਾ ਟੁੱਟ ਜਾਏਗਾ ਪੱਥਰ ਨਹੀਂ ਟੁੱਟੇਗਾ ਮੈਂ ਮੰਨਦਾ ਮੈਂ ਇਹ ਤਸلیم ਕਰਦਾ ਸੰਗੇ ਬਦਗੋੜ ਗਰ ਅਗਰ ਕਾਸਾ ਹੈ ਜ਼ਰੀ ਸ਼ਿਕੰਦ قیمتے سنگنے فزائد بازار کم نہ شود لیکن اے اورنگزیب تے اس دے اہلکاروں دی گل سن کے سن لو اے تے میں تسلیم کردا کہ بھاری بھرکم پتھر چُک کے سونے دے پیالے نوں توڑن دی کوشش کیتی گئی تو پیالہ ٹوٹ جائے گا میں ماندا پتھر نہیں ٹوٹے گا پر ٹوٹ کے بھی سونے دی قیمت کوئی گھٹنی نہیں ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ ਟੁੱਟ ਕੇ ਵੀ ਮੇਰੇ ਬੱਚੇ ਸ਼ਹੀਦ ਕਹਿ ਲਾਂਗੇ ਨਾ ਟੁੱਟ ਕੇ ਵੀ ਤੂੰ ਜ਼ਾਲਮ ਕਹਿ ਲਾਏਗਾ ਟੁੱਟ ਕੇ ਵੀ ਮੇਰੇ ਪਿਤਾ ਨੂੰ ਸ਼ਹੀਦ ਕਰਨਗੇ ਨਾ ਟੁੱਟ ਕੇ ਵੀ ਤੂੰ ਜ਼ਾਲਮ ਬਣਿਆ ਰਹੇਗਾ ਤੇਰੀ ਕੀਮਤ ਕੋਈ ਵਧਣੀ ਨਹੀਂ ਸੜੀ ਕੀਮਤ ਕੋਈ ਘਟਣੀ ਨਹੀਂ ਉਦਾਹਰਣ ਬੜਾ ਗਜ਼ਬ ਦਾ ਦਿੱਤਾ ਹੈ ਮੇਰੇ ਬਾਦਸ਼ਾਹ ਨੇ ਪਰਮਾਨੰ ਬੜਾ ਗਜ਼ਬ ਦਾ ਦਿੱਤਾ ਹੈ ਕਿ ਜਦ ਅਹਲਕਾਰ ਕਹਿਣ ਲੱਗੇ ਫਕੀਰ ਹੋ ਤੁਸੀਂ ਫਕੀਰਾਂ ਦਾ ਇਹ ਕੰਮ ਸ਼ੋਭਾ ਨਹੀਂ ਦਿੰਦਾ ਸ਼ਸਤਰ ਚੁਕਣੇ ਅਵਲ ਤੇ ਭਾਰਤ ਦੇ तमाम ਅਵਤਾਰੀ ਪੁਰਸ਼ ਸ਼ਸਤਰਧਾਰੀ ਨੇ ਧਨਸ਼ਬਾਨ ਹੈਰਾਮ ਕੋਲ ਸੁਦਰਸ਼ਨ ਚੱਕਰ ਹੈ ਸ੍ਰੀ ਕ੍ਰਿਸ਼ਨ ਕੋਲ ਤ੍ਰਿਸ਼ੂਲ ਸ਼ਿਵ ਜੀ ਦੇ ਕੋਲ ਹੈ ਗਧਾ ਵਿਸ਼ਨੂੰ ਦੇ ਕੋਲ ਹੈ ਗਧਾ ਹਨੂਮਾਨ ਦੇ ਕੋਲ ਹੈ ਪਰਸ਼ੂਰਾਮ ਦੇ ਕੋਲ ਕਲਾੜਾ ਹੈ ਇਹ ਸਾਰੇ ਅਵਤਾਰੀ ਪੁਰਸ਼ ਆਪਣੇ ਹੱਥ ਦੇ ਵਿੱਚ ਕੋਈ ਨਾ ਕੋਈ ਸ਼ਸਤਰ ਲਈ ਬੈਠੇ ਨੇ। ਪਰ ਪੂਜਾ ਉਹਨਾਂ ਦੀ ਨਹੀਂ। ਔਰ ਉਹਨਾਂ ਨੇ ਆਪਣੇ ਰਾਜ 파ੜ ਦੀ ਖਾਤਰ ਸ਼ਸਤਰ ਚੁੱਕੇ ਸਨ। ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੇਸ਼ ਦੀ ਰੱਖਿਆ, ਮਜ਼ਲੂਮ ਦੀ ਰੱਖਿਆ ਤੇ ਧਰਮ ਦੀ ਰੱਖਿਆ ਲਈ ਜਦ ਸ਼ਸਤਰ ਚੁੱਕਲੇ। ਤੋਂ ਮੈਂ ਦੇਖਣਾ ਅੱਜ ਦੇ ਵੀ ਕੁੰਡ ਦਿਮਾਗ ਦੇ ਬੰਦਿਆਂ ਨੂੰ ਇਤਰਾਜ਼ ਹੈ ਔਰ ਉਸ ਵਕਤ ਔਰੰਗਜ਼ੇਬ ਨੂੰ ਇਤਰਾਜ਼ ਸੀ। ਤੁਸੀਂ ਫਕੀਰ ਵਲੀ ਅੱਲਾ ਇਹ ਕਿਉਂ ਚੁਕੇ ਤੋ ਸਾਹਿਬ ਕਹਿੰਦੇ ਨੇ ਬਲਾਚਾਰ ਗੇ ਦਰਮਿਆ ਆਮਦਮ ਮੇਲਾਚਾਰ ਹੋ ਗਿਆ ਤੂੰ ਮੈਨੂੰ Laachar ਕਰ ਦਿੱਤਾ ਬਲਾਚਾਰ ਗੇ ਦਰਮਿਆ ਆਮਦਮ ਪਦਦ ਵੀ ਰੋਤੀ ਰੋਤਫੰਗ ਆਮਦਮ ਤੂੰ ਇਤਨਾ ਮੈਨੂੰ Laachar ਕਰ ਦਿੱਤਾ ਤੂੰ ਇਨਸਾਫ ਨੂੰ ਮੰਨਣ ਨੂੰ ਇਨਕਾਰੀ ਹੋ ਗਿਆ ਸਾਥੇ ਦਾ ਤੇਰੇ ਤੇ ਜਦ ਕੋਈ ਅਸਰ ਨਾ ਆਇਆ ਵਿਚਾਰ ਜਦ ਤੇਰੇ ਤੱਕ ਪਹੁੰਚਦੇ ਨਹੀਂ ਸੀ ਮਜਬੂਰਨ ਮੈਨੂੰ ਤਲਵਾਰ ਚੁਕਣੀ ਪਈ ਚੁਕਾਰਜ਼ ਹਮਾ ਹੇਲਤੇ ਦਰਗੁਜਸ ਅਲਾਲ ਅਸਤ ਬੁਰਦੰਬਾ ਸ਼ਮਸ਼ੀਰ ਦਸਤ ਪਰ ਮੈਰਜ਼ ਕਰਾ ਇਤਨੀ ਵੱਡੀ ਕ੍ਰਾਂਤੀ ਬਹੁਤ ਵੱਡੀ ਸ਼ਾਂਤੀ ਚ ਉਲੰਗੀ ਹੈ ਧਨਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਾਂਤੀ ਮਿਰ ਖਾਲੂ ਨੇ ਉਸ ਵਕਤ ਦਾ ਧਾਰਮਿਕ ਸਮਾਜ आलेਦ ਵਾਲੇ ਸ਼ਰੀਕ ਚੰਦੂ ਜਹਾਂਗੀਰ ਸਾਰਾ ਮਾਹੌਲ ਟਪੇ ਹੋਇਆ ਹੈ ਔਰ ਜਹਾਂਗੀਰ ਔਖਾ ਹੈ ਕਿ ਉਹ ਫਕੀਰ ਜਿਸ ਦੀ ਸਾਰੀ ਪੰਜਾਬ ਦੇ ਵਿੱਚ ਪ੍ਰਤਿਸ਼ਠਾ ਹੈ ਤੇ ਅਸੀਂ ਚਾਹਦੇ ਸੀ ਇਹ ਤਬਲੀਗ ਦਾ ਕੰਮ ਕਰੇ ਇਹਨੇ ਆਪਣਾ ਮਸਤ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖਿਆ ਤੇ ਸੁਗੰਨੀ ਸਾਹਿਬ ਦਾ ਪਾਠ ਕਰਨ ਲੱਗ ਪਿਆ ਕੁਰਾਨ ਦੀ ਤਲਾਵਤ ਛੋੜ ਕੇ ਔਰ ਸਿੱਖ ਜਗਤ ਦੇ ਔਰ ਸਾਰੀ ਦੁਨੀਆਂ ਦੇ ਸਰਮੌਰ ਤੀਰਤ ਦੀ ਬੁਨਿਆਦ ਮਹਾ ਮੇਰ ਜੋ ਹੈ ਸਾਈ ਮੀਆਂ ਮੇਰ ਤੋਂ ਹਨ ਗੁਰੂ ਅਰਜਨ ਦੇਵ ਜੀ ਨੇ ਰਖਵਾਈ ਇਸ ਫਕੀਰ ਦੇ ਕੰਨੇ ਜਦ ਇਹ ਬੋਲ ਬੈ ਕੋ ਸ਼ਾਂਤੀ ਦਾ ਮੂਜਸਮਾ ਜ ਤਤੀ ਤਵੀ ਤੇ ਬਿਠਾਇਆ ਜਾਣਾ ਹੈ ਸ਼ਾਹੀ ਘਰਾਨੇ ਤੱਕ ਪਹੁੰਚ ਸੀ ਮੀਆਂ ਮੇਰ ਦੇ ਤਮ ਜਾ ਪਹੁੰਚੇ ਉਸ ਟਿਕਾਣੇ ਤੇ ਬਾਵੇਂ ਇਹ ਆਰਡਰ ਦੇ ਕੇ ਹੁਕਮ ਦੇ ਕੇ ਜਹਾਂਗੀਰ ਲਾਹੌਰ ਤੋਂ ਨਿਕਲ ਗਿਆ ਸੀ ਕਿ ਮੇਰੇ ਤੱਕ ਕੋਈ ਪਹੁੰਚੇ ਨਾ ਸਫਾਰਸ਼ੀ ਇਹ ਮੀਆਂ ਮੀਰ ਰੋਇ ਸਤਗੁਰ ਦੀ ਭਾਲ ਦੇ ਕੇ ਬ੍ਰਿਸਪਲ ਗੰਗਾ ਸਿੰਘ ਨੇ ਆਪਣੇ ਭਾਅ ਸੰਬਾਦ ਗੁਰੂ ਅਰਜਨ ਦੇਵ ਜੀ ਦਾ ਤੇ ਮੀਆਂ ਮੀਰ ਦਾ ਆਪਣੇ ਇੱਕ ਨਜ਼ਮ ਵਿੱਚ ਇਹ ਬਿਆਨ ਕੀਤਾ ਸੁਣ ਕਿਹਾ ਸਤਗੁਰ ਨੇ ਮੀਆਂ ਛੋਡੋ प्रीਤੀ ਚਾਮ ਸੇ ਕਿਆ ਹੋਵਾ ਤਨ ਤਪ ਗਿਆ ਮਨ ਸ਼ਾਂਤ ਹੈ ਹਰੀ ਨਾਮ ਸੇ ਔਰ ਸਤਗੁਰ ਦੇ ਆਪਣੇ ਵਾਕ ਚੰਦਨ ਚੰਦਨਾ ਸਰਦ ਰੁੱਤ ਮੂਲਮ ਮਿਟਾਈ ਗਾਮ ਸੀਤਲ ਧੀਵੇ ਨਾਨਕਾ ਜਪੰਦੜੋ ਹਰੀ ਨਾਮ ਸੰਸਕ੍ਰਿਤੀ ਸ਼ਲੋਕ ਗੁਰਵਰਜਨ ਦੇਵ ਜੀ ਨੇ ਸੀਤਲੰਗ ਚੰਦਰ ਦੇਵੇ ਮੈਂ ਸੀਤਲੰਗ ਬਾਵਨ ਚੰਦਨੇ ਮੈਂ ਸੀਤਲੰਗ ਸੀਤਲ ਰਤੇ ਨਾਨਕ ਸੀਤਲੰਗ ਸਾਦ ਸਵਜਨੇ ਚੰਦਰ ਮਾ ਕੋਈ ਮਨ ਨੂੰ ਸੀਤਲਤਾ ਨਹੀਂ ਦਿੰਦਾ ਸਰਦੀ ਦੀ ਰੁੱਤ ਕੋਈ ਮਨ ਨੂੰ ਸ਼ਾਂਤੀ ਨਹੀਂ ਦਿੰਦੀ ਚੰਦਨ ਦਾ ਲੇਪ ਕੋਈ ਮਨ ਨੂੰ ਠੰਡਾ ਨਹੀਂ ਕਰਦਾ ਕੇਵਲ ਪ੍ਰਮਾਤਮਾ ਦਾ ਨਾਮ ਹੈ ਜੋ ਮਨ ਨੂੰ ਸ਼ਾਂਤ ਕਰ ਦਿੰਦਾ ਹੈ ਸਰਦੀ ਦੀ ਰੁੱਤ ਇਹਦੇ ਵਿੱਚ ਵੀ ਮਨੁੱਖਾਂ ਦੇ ਮਨ ਤਪੇ ਰਹਿੰਦੇ ਨੇ ਬਰਫ਼ ਪਈ ਪੈਂਦੀ ਹੈ ਮਨ ਦੇ ਵਿੱਚ ਬਾਂਬੜ ਪੈ ਬਲਦੇ ਨੇ ਠੰਡਾ ਚੰਦਨ ਹੈ ਪਰ ਅੰਦਰ ਕਲਪਨਾਵਾਂ ਦੀ ਅੱਗ ਹੈ ਠੰਡੀਆਂ ਇਹ ਚੰ드ਰਮਾ ਦੀਆਂ ਕਿਰਨਾਂ ਨੇ ਪਰ ਅੰਦਰ ਤ੍ਰਿਸ਼ਨਾ ਦੇ ਬਾਂਬੜ ਨੇ ਨਹੀਂ ਸੀਤਲੰਗ ਚੰਦਰ ਦੇਵ ਹੈ ਨਹੀਂ ਸੀਤਲੰਗ ਭਾਵਨ ਚੰਦਨੇ ਨਹੀਂ ਸੀਤਲੰਗ ਸੀਤੁਰ ਤੇਣ ਨਾਨਿਕ ਸੀਤਲੰਗ ਸਾਧ ਸਵਜਣ ਹੈ ਕੋਈ ਕਿਤਨਾ ਸੀਤਲ ਹੋ ਸਕਦਾ ਹੈ ધਨ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਪ੍ਰਮਾਣ ਨੇ ਪ੍ਰਤੱਖ ਇਤਨਾ ਸੀਤਲ ਚਾਰੋਂ ਪਾਸੇ ਇਤਨੀ ਤਪਸ਼ پھر بھی مجا لے زبان تو کوئی کوڑا بچن نکلے آپ تی تبھی بیٹھ کے بھی کہنے سیوک کی اوڑک نبھی جیوت صاحب اپنا کہلتے راکیو چیت اے پربو شکرانا انتن سمیں تک پریت نب گئی میں گلا نہیں کیتا دے رہے تھے آگیا میں بھوک سوئی کر سوکھا سوگ ہرکھ نہیں جانے ہوں جو جو حکم بھائو صاحب کا ਸੋ ਮਾਥੇ ਲੈ ਮਾਨਿਆ ਇਹਨੇ ਮੈਂ ਕਬੂਲ ਕਰ ਲਿਆ ਜੋ ਵੀ ਹੁਕਮ ਤੇ ਮੈਂ ਅਕਸਰ ਅਰਜ਼ ਕਰਦਾ ਹਾਂ ਨਾ ਹੁਕਮ ਕੀ ਹੈ ਵਾਸਤਵ ਹੁਕਮ ਕੀ ਹੈ ਜੋ ਹੋਆ ਉਹ ਵਦਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨੇ ਪਰਮਾਤਮਾ ਦਾ ਹੁਕਮ ਕੀ ਹੈ ਜਿਸ ਨੂੰ ਮੰਨਣਾ ਹੈ ਜੋ ਹੋ ਗਿਆ ਇਹ ਹੁਕਮ ਹੈ ਜੋ ਹੋਆ ਉਹ ਵੱਸੋ ਜਾਣੇ ਜੋ ਹੋ ਗਿਆ ਉਹਨੂੰ ਹੋਣ ਹਾਰ ਕਰਕੇ ਜਾਣੇ ਹੋਣਾ ਹੀ ਸੀ ਇਹ ਦਿਨ ਹੋਇਆ ਹੋਣਾ ਹੀ ਸੀ ਹੁਕਮ ਰਾਤ ਹੋਈ ਹੈ ਇਹ ਹੋਣੀ ਸੀ ਇੱਕ ਹੁਕਮ ਜਨਮ ਹੋਇਆ ਹੋਣਾ ਹੀ ਸੀ ਇੱਕ ਹੁਕਮ ਮਰਨ ਹੋਇਆ ਹੋਣਾ ਹੀ ਸੀ ਹੁਕਮ ਜਵਾਨੀ ਆਈ ਹੈ ਇਹ ਆਉਣੀ ਸੀ ਇੱਕ ਹੁਕਮ ਪ੍ਰਭੂ ਦਾ ਹੁਕਮ ਪਰ ਬ੍ਰਿਧਾ ਅਵਸਥਾ ਆਈ ਏ ਤੇ ਆਵਣੀ ਸੀ ਇੱਕ ਹੁਕਮ ਨਫਾ ਹੋਇਆ ਹੈ ਹੋਣਾ ਹੀ ਸੀ ਇੱਕ ਹੁਕਮ ਪਰ ਨੁਕਸਾਨ ਹੋਇਆ ਹੈ ਹੋਣਾ ਹੀ ਸੀ ਇੱਕ ਹੁਕਮ ਕਰਮਾਂ ਦੀ ਖੇਡ ਔਰ ਪ੍ਰਮਾਤਮਾ ਦਾ ਵਿਧਾਨ ਉਸ ਦਾ ਹੁਕਮ ਉਸ ਦਿੱਤੇ ਹੈ ਇੱਜ਼ਤ ਮਿਲੀ ਹੈ ਮਿਲਣੀ ਸੀ ਇੱਕ ਹੁਕਮ ਬੇਇੱਜ਼ਤੀ ਹੋ ਗਈ ਹੈ ਹੋਣੀ ਸੀ ਇੱਕ ਹੁਕਮ ਜੋ ਹੋਆ ਹੋ ਵਤ ਸੋ ਜਾਣੇ ਜੋ ਹੋ ਗਿਆ ਉਹਨੂੰ ਸਮਝ ਲੈ ਹੋਣਾ ਹੀ ਸੀ ਜੋ ਹੋਆ ਹੋ ਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਣੇ ਆਪਣੇ ਪਰਮਾਤਮਾ ਦਾ ਹੁਕਮ ਪਛਾਣੇ ਸਮਝੇ ਤੇ ਮੰਨੇ ਹੁਕਮ ਕੀ ਹੈ ਜੋ ਹੋ ਗਿਆ ਹੋਣਾ ਹੀ ਸੀ ਦੁਨੀਆ ਕਿਉਂ ਰੋ ਰਹੀ ਹੈ ਜੋ ਹੋ ਗਿਆ ਨਹੀਂ ਹੋਣਾ ਚਾਹੀਦਾ ਸੀ ਕਿਉਂ ਹੋਇਆ ਉਹ ਤੇ ਹੋਣਾ ਸੀ ਇਤਨੀ ਮਾਰਜ਼ ਕਰਦੇ ਆ ਜੋ ਹੋਆ ਉਹ ਵੱਟ ਸੋ ਜਾਣੇ ਕਿਸ ਤਰ੍ਹਾਂ ਜੇ ਸਮਝੋਗੇ ਕਿ ਉਸ ਦਾ ਹੁਕਮ ਕੀ ਹੈ ਕਿਉਂਕਿ ਹੁਕਮ ਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਜੋ ਹੋ ਗਿਆ ਹੈ ਹੋਣਾ ਹੀ ਸੀ ਇਹ ਹੀ ਪ੍ਰਭੂ ਦੀ ਰਜ਼ਾ ਸੀ ਨਿੱਕਾ ਜਿਹਾ ਕੰਡਾ ਲੱਗ ਜਾਏ ਮਨੁੱਖ ਕਹਿੰਦੇ ਪਤਾ ਨਹੀਂ ਰੱਬ ਹੈ ਕਿ ਨਹੀਂ ਛੋਟੀ ਜਿਹੀਆਂ ਘਟਨਾ ਘਟ ਜਾਏ ਮਨੁੱਖ ਗਿਲਿਆਂ ਨਾਲ ਭਰ ਜਾਂਦਾ ਹੈ ਪਰ ਕੋਈ ਤਤੀ ਤਵੀ ਤੇ ਬੈਠ ਕੇ ਭੁੱਖਾ ਪਿਆਸਾ ਵੀ ਇਹ ਕਹਿ ਸਕਦਾ ਹੈ ਆਗਿਆ ਮੈਂ ਭੂਕ ਸੁਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਓ ਜੋ ਜੋ ਹੁਕਮ ਭਾਇਓ ਸਾਹਿਬ ਕਾ ਸੋ ਮਾ ਥੇਲੇ ਮਾਨਿਓ ਜੋ ਵੀ ਇਸ ਦਾ ਹੁਕਮ ਹੋਇਆ ਮੈਂ ਉਹਨੂੰ ਖਿੜੇ ਮੱਥੇ ਮੰਨ ਲਿਆ ਤੇ ਹੁਕਮ ਕੀ ਉਹ ਜੋ ਹੋ ਗਿਆ ਹੁਕਮ ਮੈਂ ਇਸ ਕਰਾਂ ਮਨੁੱਖ ਅੱਦਾ ਹੁਕਮ ਕਬੂਲ ਕਰ ਸਕਦਾ ਸਾਰਾ ਨਹੀਂ ਜਨਮ ਹੋਇਆ ਓਨਾ ਹੀ ਸੀ ਇਹੋ ਹੁਕਮ ਕਬੂਲ ਮਰਨ ਹੋਇਆ ਓਨਾ ਸੀ ਇਹ ਹੁਕਮ ਇਹ ਕਬੂਲ ਨਹੀਂ جوانی آئی ہے آونی سے ایک حکم قبول بڈےپا آیا ہے اے آونی سے ایک حکم قبول نہیں ہے پروان نہیں ہے تسلیم نہیں ہے نفع ہوا ہے ہونی سے ایک حکم قبول پر نقصان ہو گیا ہے ہونی سے ایک حکم ایک قبول نہیں ہے یہ پروان نہیں ہے ਔਰ ਅੱਧਾ ਹੁਕਮ ਮੰਨਣਾ ਅੱਧਾ ਨਾ ਮੰਨਣਾ ਸਮਝ ਲੋ ਸਾਰਾ ਹੀ ਨਹੀਂ ਮੰਨਿਆ ਇਹ ਵੀ ਮੈਂ ਉਸ ਕਰ ਲਿਆ ਉਹਨੇ ਹੁਕਮ ਨੂੰ ਸਮਝਿਆ ਹੀ ਨਹੀਂ ਕਹੋ ਨਾ ਅਨੇਕ ਜਿਨ ਹੁਕਮ ਪਛਾਤਾ ਪ੍ਰਭ ਸਾਹਿਬ ਕਾ ਤਿੰਨ ਭੇਦ ਜਾਤ ਕਿਤਨੇ ਵੀ ਖਪ ਜਾਦੂ ਕੁਝ ਹੋ ਗਿਆ ਹੋਣਾ ਹੀ ਸੀ ਕਿਛੂ ਕਰਮਾਂ ਦੀ ਸ਼੍ਰੰਖਲਾ ਕਿਛੂ ਲੰਬਾ ਚੌੜਾ ਵਿਧਾਨ ਪਰ ਜੋ ਹੋ ਗਿਆ ਇਹਨੂੰ ਸਮਝੀ ਹੋਣਾ ਹੀ ਸੀ ਬਸ ਇਸਨੂੰ ਤਸਲੀਮ ਕਰ ਲਿਆ ਤੈਨੂੰ ਕਬੂਲ ਕਰ ਲੈ ਮੋਟੇ ਉਦਾਹਰਣ ਫਿਰ ਮੈਂ ਦੇ ਦਿਆਂ ਜਨਮ ਹੋਇਆ ਹੈ ਹੋਣਾ ਹੀ ਸੀ ਇੱਕ ਹੁਕਮ ਮਰਨ ਹੋਇਆ ਹੈ ਹੋਣਾ ਹੀ ਸੀ ਇੱਕ ਹੁਕਮ ਜਵਾਨੀ ਆਈ ਹੈ ਆਉਣੀ ਸੀ ਇੱਕ ਹੁਕਮ ਬੁਢੇਪਾ ਆਇਆ ਹੈ ਆਉਣੀ ਸੀ ਇੱਕ ਹੁਕਮ ਤੇ ਜੇ ਜਨਮ ਤੇ ਮਰਨ ਜਵਾਨੀ ਤੇ ਬੁਢੇਪਾ ਸਭ ਕੁਝ ਹੁਕਮ ਦੇ ਚ ਹੈ ਤਾਂ ਬੁਰਖਾ ਜੋ ਕੁਝ ਵੀ ਹੋਇਆ ਸਭ ਹੁਕਮ ਜੋ ਹੋਵਾ ਉਹ ਵੱਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨ ਬੜੀ ਲੰਬੀ ਚੌੜੀ ਵਿਆਖਿਆ ਹੈ ਹੁਕਮ ਮੰਨਣ ਦੀ ਮੂਰਤੀ ਵੇਖਣੀ ਹੋਵੇ ਤੇ ਇੱਕੋ ਹੀ ਨਾਮ ਸਾਹਮਣੇ ਆਂਦਾ ਧਨ ਗੁਰੂ ਅਰਜਨ ਦੇਵ ਜੀ ਹੁਕਮ ਗਬੋ ਆਗਿਆ ਮੈਂ ਬੂਖ ਸੋਈ ਕਰ ਸੋਕਾ ਸੋਗ ਹਰਖ ਨਹੀਂ ਜਾਣਿਆ ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾ ਥੇਲੇ ਮਾਨੇ ਇਸ ਨਿਰਮਾਣਤਾ ਨੂੰ ਇਸ ਸ਼ੈਨ ਸ਼ੀਲਤਾ ਨੂੰ ਇਸ ਸ਼ਾਂਤੀ ਨੂੰ ਕੋਈ ਬੁਝਦਲੀ ਨਾ ਸਮਝ ਲਵੇ ਕੋਈ ਕਾਇਰਤਾ ਨਾ ਸਮਝ ਲਵੇ ਤਾਂ ਗੁਰੂ ਨਾਨਕ ਦੇਵ ਜੀ ਦੇ 6ਵੇਂ ਰੂਪ ਹਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਕ੍ਰਾਂਤੀ ਦਾ ਰੂਪ ਧਾਰਨ ਕਰ ਲਿਆ ਤਲਵਾਰ ਚੁੱਕ ਲਈ ਇਸ ਸ਼ਾਂਤੀ ਦੇ ਚੋਂ ਕ੍ਰਾਂਤੀ ਨਿਕਲੀ ਇਸ ਸਬਰ ਦੇ ਚੋਂ ਤਲਵਾਰ ਨਿਕਲੀ ਸੁਣੋ ਇਸ ਤਰ੍ਹਾਂ ਲਈਏ ਮੈਂ ਆਪਣੀ ਘਟਨਾ ਵੀ ਤੁਹਾਨੂੰ ਸਰਵਨ ਕਰਾ ਦਿਆਂ ਸਾਹਮਣੇ ਆ ਗਏ ਮੈਂ ਪਿੱਛੇ ਨਾ ਮੋੜਾਂ ਮੈਂ ਬੰਗਲਾ ਸਾਹਿਬ ਸੀਸਗਨ ਸਾਹਿਬ ਲੜੀਵਾਰ ਕਥਾ ਚੱਲਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਇਹ ਪਿਛਲੇ ਸਾਲ ਹੀ ਦਾਸ ਭੋਗ ਪਾ ਕੇ ਆਇਆ ਹੈ ਲਗਭਗ 63 ਦਿਨ ਗੁਰੂ ਗ੍ਰੰਥ ਸਾਹਿਬ ਦੀ ਇਹ ਕਥਾ ਆਰੰਭ ਹੋਈ ਸੀ 92 ਸਮਾਪਤ ਹੋਈ ਲਗਾਤਾਰ ਚੱਲਦੀ ਰਹੀ ਜਿਸ ਦੇ ਸਿਰਫ ਜਨਵਰੀ ਦਾ ਮਹੀਨਾ ਦਾਸ ਕਰਦਾ ਰਿਹਾ ਇੱਕ ਮਹੀਨਾ ਬਾਕੀ ਹੋਰ ਗੁਣੀ ਜਨ ਮਹਾਪੁਰਖ ਕਥਾ ਕਰਦੇ ਰਹੇ ਇਹ ਪਿਛਲੇ ਸਾਲ ਬੋਗ ਪਿਆ ਸ਼ਲੋਕਾਂ ਤੇ ਜਦ ਬਾਣੀ ਆਈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਰਾਗਮਾਲਾ ਅਗੋਂ ਸੀ ਤਾਂ ਦਾਸ ਨੂੰ ਬਾਰ-ਬਾਰ ਦਿੱਲੀ ਦੀ ਸੰਗਤਾਂ ਦੇ ਪ੍ਰਬੰਧਕ ਸਜਣਾ ਦੇ ਹੁਕਮਨਾਮੇ ਆਏ ਤੇ ਪਹੁੰਚੇ